ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਟਾਈਮ 9:30 ਹੋ ਗਏ ਕਿ 9 ਵਜੇ ਨੇ? 9:30 ਹੋ ਗਏ। ਭਲੇ ਵੇਲੇ ਆ ਲਿਆ ਤਾਂ ਪੰਪ ਜਾ ਇਹਨੂੰ। ਗੱਡੀ ਤੇ ਲਾ ਗਿਆ, ਘੰਟਾ ਗੱਡੀ ਤੇ ਲਾਤਾ। ਨਹੀਂ, ਇਹਨੂੰ ਪਾਣੀ ਮਾਰਨ ਦੀ ਲੋੜ ਨਹੀਂ ਇਹਦੇ ਨਾਲ। ਪਹਿਲਾਂ ਉਹਦੇ ਤਾਂ ਡੈਡੀ ਕਹਿੰਦਾ, ਆਹ ਕਿੱਥੋਂ ਲਿਆ, ਧੋਤਾ ਕਿੱਥੇ ਕਹਿੰਦਾ ਨੇ ਮੋਟਰਸਾਈਕਲ। ਮੈਂ ਕਿਹਾ ਕਿੱਥੇ ਧੋਣਾ ਤੀ, ਇਹ ਤੇ ਲੱਗਿਆ ਪਿਆ। ਅਮਨ ਤੇਰੇ ਧੌਲੇ ਮਗਰੋਂ ਤਾਂ ਜਮੀ ਚਿੱਟਾ ਹੋ ਗਿਆ ਤੂੰ।
ਇਹਦਾ ਉੱਤੋਂ ਉੱਤੋਂ ਧੋਣ ਨੂੰ ਆ, ਥੱਲੋਂ ਦਾ ਪ੍ਰੈਸ ਨਾਲ ਜਾਊਗਾ।
ਬਸ ਉੱਤੋਂ ਉੱਤੋਂ ਕਾਲਾ ਕਾਲਾ ਕਰ ਦਿੰਦੇ ਹੋ। ਲੈ ਪੱਲੀ ਵਸਾਈ ਦੀ, ਪੱਲੀ ਤਾਂ ਖਾਲੀ ਵੀ ਕਰਤੀ, ਮੇਥੇ ਤਾਂ ਵੰਡ ਤੇ।
ਇਕੱਠਾ ਕਰੀ ਜੀ, ਉਹਦੇ ਦਾ ਉਹੀ ਪਿਆ ਜੀ।
ਚਲੋ ਕੋਈ ਨਾ ਫਿਰ। 2-3 ਦਿਨਾਂ 'ਚ ਹੀ ਸੁੱਕ ਗਈ ਹਲਦੀ ਜੀ ਨਾ, 5-6 ਦਿਨਾਂ 'ਚ ਸੁੱਕ ਜੂ ਇਹ ਬਸ। ਬਹੁਤ ਮੁੜ ਗਈ ਅੱਗੇ ਨੂੰ। ਲੈ ਤੂੰ ਨਹਾ, ਚੱਕ ਪਾਣੀ। ਦੇਖਿਆ, ਗਲਾਫ ਲਾਹ ਕੇ ਨਾ ਗੱਡੀ ਦਾ ਐਂ ਖਲਾਰਾ ਪਾ ਦਿੰਦੇ ਨੇ। ਪ੍ਰੀਤੀ, ਕਰ ਲੈ ਭੈਣੇ ਝਾੜੂ ਝੂੜੂ ਪੋਚਾ। ਤੇ ਇੱਧਰ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਤੀ ਸਵੇਰੇ, 9:30 ਹੋ ਗਿਆ, 8:30 ਹੋ ਗਈ ਅਪਲੋਡ। ਤੇ ਹੁਣ ਇੱਧਰ ਆਪਾਂ ਨਵੇਂ ਲਿਆ ਲਿਆ ਸ਼ੁਰੂ ਕਰਤੇ, ਉੱਧਰ ਪਹਿਲਾਂ ਵਾਲੇ ਨੇ, ਇਹਨਾਂ ਦੀ ਵੀਡੀਓ ਪਾ ਪਾ ਇੱਕ ਵਾਰ ਅਪਲੋਡ ਕਰਕੇ ਫਿਰ ਇਹਨਾਂ ਦੀ ਸੈਟਿੰਗ ਕਰਾਂਗੇ ਜੀ। ਨੀਚੇ ਬਹੁਤ ਖਲਾਰਾ ਪਿਆ ਪਿਆ। ਚਲੋ ਜੀ, ਪਿੰਦਰ ਹੁਣ ਛੱਡ ਕੇ ਆਉਂਦਾ ਭੂਆ ਜੀ ਨੂੰ। ਇੱਕ ਭੂਆ ਜੀ ਨੂੰ ਉੱਧਰੋਂ ਛੱਡ ਕੇ ਆਉਣਗੇ, ਇੱਕ ਨੂੰ ਪਿੰਦਰ ਛੱਡ ਕੇ ਆਊਗਾ ਭੈਣੀ ਵਾਲੀ ਨੂੰ। ਪਿੰਦਰ ਤੇ ਜੋਤੀ ਵਗ ਜਾਣਗੇ, ਮੈਨੂੰ ਲੈ ਜਾਂਦੇ ਤੇ ਮੇਰੇ ਕੋਲੇ ਟਾਈਮ ਨਹੀਂ ਹੈ। ਲਓ ਜੀ, ਭੂਆ ਜੀ ਨੂੰ ਚੱਲੇ ਭੂਆ ਦੇ ਭਤੀਜੇ ਛੱਡਣ। ਚਲੋ ਬਈ, ਹੁਣ ਮੱਠੀ ਮੁੱਠੀਆਂ ਨਾਲ ਰੱਜ ਕੇ ਅਸੀਂ ਚੱਲੇ। ਭੂਆ ਦਾ ਇਹਨਾਂ ਦਾ ਥੋੜਾ ਹੀ ਹੈ ਨਾ, ਇਹਨਾਂ ਦਾ ਥੋੜਾ ਹੀ ਹੈ ਸਮਾਨ। ਆਹ ਖੋਲ ਦੋ ਟਾਕੀ। ਬੜੀ ਬੜੀ ਤੁਸੀਂ ਇਕੱਠੀ ਕੱਢੀ ਨਾ ਭੂਆ ਨੂੰ। ਲਓ, ਹੋਰ ਹੈ ਬਈ ਸਾਡੀ।
ਸਾਡੇ ਭਤੀਜੇ ਪੋਤੇ ਸੱਦਣ ਜਾਂਦੇ।
ਕੌਣ ਪਾਇਆ ਨੂੰ ਗਿਆ? ਓਹੋ। ਚੰਗਾ ਭੂਆ, ਬਾਏ। ਮੈਂ ਉਧਰ ਲੈ ਤੈਨੂੰ ਭੂਆ ਬੁਲਾਉਂਦੀ ਆ। ਆਹ ਧਰਿਆ ਸੱਚ, ਮਿੱਟੀ ਤਾਂ ਤੂੰ ਲਈ ਖੜੀ ਆ। ਮਿੱਟੀ ਤਾਂ ਇਹ ਲਈ ਖੜੀ ਆ, ਮੈਂ ਕਰੀ ਨੇ ਤੇਥੋਂ ਕੀ ਕਰਾਉਣਾ। ਚੰਗਾ ਭਾਈ, ਬਾਏ ਭੂਆ। ਚਲੋ ਜੀ, ਹੁਣ ਆਪਾਂ ਰੋਟੀ ਵੀ ਨਹੀਂ ਬਣਾਈ, ਪਹਿਲਾਂ ਭੂਆ ਹੋਰਾਂ ਨੂੰ ਛੱਡਣ ਵਾਗੇ। ਕਿਆ ਅਮਨੂ ਚੜਾਈ ਆ ਕੁੜੀਆਂ ਦੀ ਵੱਡੀਆਂ ਦੀ, ਹਨਾ? ਛੋਟੀਆਂ ਸਕੂਟਰੀਆਂ ਤੇ ਫਿਰੀ ਜਾਂਦੀਆਂ ਨੇ।
ਚਲੋ ਜੀ, ਭੂਆ ਜੀ ਹੋਰਾਂ ਨੇ ਕੱਲ੍ਹ ਨੂੰ ਸ਼ਾਮ ਨੂੰ ਜਾਣਾ ਸੀ, ਫਿਰ ਅਸੀਂ ਹੋਰ ਰੱਖ ਲਈਆਂ ਇੱਕ ਦਿਨ। ਹੁਣ ਮੈਂ ਰੋਟੀ ਬਣਾ ਕੇ ਖਾ ਕੇ, 9:30, 9:45 ਹੋ ਗਏ, ਫਿਰ ਮਿਲਦੇ ਹਾਂ ਆਪਾਂ। ਚਲੋ ਜੀ, ਟਾਈਮ ਹੋ ਗਿਆ 4:30, ਧੁੱਪ ਇੰਨੀ ਤੇਜ਼ ਹੋਈ ਪਈ ਹੈ। ਪਹਿਲਾਂ ਮੈਂ ਬਾਜ਼ਾਰ ਵਗ ਗਈ, ਦੁਪੱਟੇ ਦੁਪੱਟੇ ਰੈਡੀ ਕਰਵਾਉਣੇ ਤੇ ਸਵੇਰੇ ਆਪਾਂ ਪਾਰਸਲ ਦੇਣਾ ਕੰਪਲੀਟ। ਆਹ ਕੀ ਕਰਿਆ ਪਿਆ ਦਾਣਾ ਜਾਂ ਮੈਸਾਂ ਕਿੱਥੋਂ ਲਈ? ਖੁੱਲ੍ਹੀ ਤਾਂ ਨਹੀਂ ਫਿਰ? ਭੈਣੇ, ਤੂੰ ਖੁੱਲ੍ਹ ਗਈ ਤੀ? ਮੈਨੂੰ ਤਾਂ ਪਤਾ ਹੀ ਨਹੀਂ ਕੀ ਕੁਛ ਕਰੀ ਜਾਂਦੇ ਨੇ ਮੈਸਾਂ, ਤਾਂ ਹੀ ਪਿੰਦਰ ਇੱਧਰ ਆਇਆ ਤੀ। ਸਾਡੀਆਂ ਮੈਸਾਂ ਨੂੰ ਇੰਨੀ ਆਦਤ ਹੈ, ਇਹ 1 ਮਿੰਟ ਉਹ ਰਹਿ ਜਾਣ ਨਾ, ਅਸੀਂ ਭੁੱਲ ਜਾਂਦੇ ਹਾਂ ਰੱਸੀ ਪਾਉਣੀ, ਇਹ ਮੂੰਹ ਨਾਲ ਖੁੱਲ੍ਹਣੋਂ ਇਹ ਨਹੀਂ ਭੁੱਲਦੀਆਂ। ਇੰਨੀ ਧੁੱਪ ਹੋਈ ਪਈ ਹੈ। ਤੇ ਆਪਾਂ ਤੁਹਾਨੂੰ ਸਾਡੀ ਹਲਦੀ ਦਿਖਾਉਂਦੇ ਹਾਂ ਜੀ। ਹਲਦੀ ਦੇਖੋ ਦਿਨ ਪਰ ਦਿਨ ਕਿਵੇਂ ਸੁੱਕੀ ਜਾਂਦੀ ਹੈ। ਅੱਧਾ ਕੁ ਦਿਨ ਇਹ ਧੁੱਪ 'ਚ ਪਈ ਰਹਿੰਦੀ ਹੈ, ਅੱਧਾ ਦਿਨ ਛਾਂ 'ਚ ਪਈ ਰਹਿੰਦੀ ਹੈ। ਲਓ ਜੀ, ਤੇ ਭੂਆ ਹੋਰਾਂ ਵਗ ਗਈਆਂ, ਸੁੰਨ ਸਰਾਏ ਹੋ ਗਈ। ਪਿੰਦਰ ਹੋਰੀਂ ਛੱਡ ਕੇ ਘੰਟੇ ਕੁ 'ਚ ਮੁੜੇ ਤੇ 11:30 ਵਜੇ ਨੂੰ। ਇੱਕ ਭੂਆ ਨੂੰ ਉੱਧਰੋਂ ਪਾਲ ਛੱਡਣ ਵਗ ਗਏ, ਇੱਕ ਨੂੰ ਪਿੰਦਰ ਛੱਡ ਕੇ ਆਏ ਨੇ ਇੱਧਰ ਭੈਣੀ ਵਾਲਿਆਂ ਨੂੰ। ਤੇ ਇੱਧਰ ਆਪਣੇ ਸਰਦਾਰ ਜੀ ਉੱਥੋਂ ਕਿਆਰੀ ਵਿਹਲੀ ਕਰ ਲਏ। ਇਹਨਾਂ ਨੇ ਚੌਲੀ ਫਲੀਆਂ ਲਾਉਣੀਆਂ ਤੇ ਗਰਮੀ ਵਾਲੀਆਂ ਸਬਜ਼ੀਆਂ। ਹੁਣ ਮੇਥੇ ਪੱਟ ਲਏ ਤੇ ਹੁਣ ਮੈਂ ਦੇਖਦੀ ਹਾਂ ਵੀ ਮੇਥੇ ਡੂੰਘਾਂ ਇਹਨਾਂ ਨੂੰ, ਆਪਾਂ ਡੁੰਗ ਕੇ ਰੱਖ ਲਾਂਗੇ ਤਾਂ ਕਾਫੀ ਸਾਰੇ ਸੀ, ਐਡੀ ਵੱਡੀ ਪੰਡ ਮੈਂ ਸਾਰੇ ਘਰਾਂ 'ਚ ਵੰਡਤੀ। ਕੱਲੀ ਜਾਣੀ ਨੂੰ ਔਖਾ ਤੀ। ਪਹਿਲਾਂ ਐਂ ਤੀ ਵੀ ਉੱਥੋਂ ਹੀ ਪੱਟ ਲਿਆਵਾਂਗੇ, ਉੱਥੋਂ ਹੀ ਤੋੜ ਲਿਆਵਾਂਗੇ। ਫਿਰ ਉਹ ਕਹਿੰਦੇ ਅਸੀਂ ਪਾਣੀ ਲਾਉਣਾ, ਨਾਲੇ ਚੌਲੇ ਫਲੀਆਂ ਲਾਉਣੀਆਂ ਨੇ। ਫਿਰ ਮੈਂ ਕਿਹਾ ਤੁਸੀਂ ਘਰੀਂ ਪੱਟ ਲਿਓ, ਇੱਥੇ ਬਹਿ ਜਾਂਗੇ, ਬਹਿ ਕੇ ਡੁੰਗ ਲਾਂਗੇ। ਹੁਣ ਮੈਂ ਦੇਖਦੀ ਹਾਂ ਇਹਨਾਂ ਨੂੰ, ਸਵੇਰੇ ਜਾਂ ਪਰੌਂਠੇ ਬਣਾ ਲਾਂਗੇ ਜਾਂ ਬਣਾਵਾਂਗੇ ਭਾਜੀ ਇਹਨਾਂ ਦੀ। ਆਹ ਦੇਖੋ, ਆਹ ਸਾਡੀ ਕੁੜੀ ਨੇ ਮੰਗਾਇਆ ਤੀ ਪੀਜ਼ਾ, ਮੈਥੋਂ ਪਹਿਲੀ ਵਾਰ ਲਿਆ ਕੇ ਦਿੱਤਾ ਮੈਂ ਇਹਨਾਂ ਨੂੰ। ਮੈਨੂੰ ਤਾਂ ਵਧੀਆ ਨਹੀਂ ਲੱਗਿਆ, ਪਿੰਦਰ ਨੂੰ ਦੱਸਣਾ ਭੁੱਲ ਗਈ ਮੈਂ, ਉਹ ਖਾ ਲੈਂਦਾ। ਦੇਖੀ ਐਂ ਧਰ ਗਈ, ਪਿੰਦਰ ਆ ਕੇ ਮੁੜ ਗਿਆ। ਪਤਾ ਨਹੀਂ ਇਹ ਕੀ ਕੁਛ ਹੁੰਦਾ, ਮੈਨੂੰ ਤਾਂ ਜਮੀ ਨਹੀਂ, ਇਹ ਬਿਲਕੁਲ ਨਹੀਂ ਵਧੀਆ ਲੱਗਦਾ। ਆਪਾਂ ਤਾਂ ਚਾਹ ਕਰਕੇ ਪੀ ਲਈ। ਹੁਣ ਭਾਂਡੇ ਮਾਂਜਦੀ ਹਾਂ ਤੇ ਇਸ ਤੋਂ ਬਾਅਦ ਆਪਣੇ ਕੱਦੂ ਪਿਆ। ਹੁਣ ਆਪਣੇ ਖੇਤ ਵੀ ਕੱਦੂ ਲੱਗਣ ਲੱਗ ਗਏ। ਕੱਲ੍ਹ ਅਸੀਂ ਘਰ ਦਾ, ਸਾਡੇ ਖੇਤੋਂ ਪਹਿਲੀ ਵਾਰ ਕੱਦੂ ਤੋੜ ਕੇ ਲਿਆਂਦਾ ਸੀ। ਵਧੀਆ ਸਬਜ਼ੀ ਬਣੀ ਬਹੁਤ ਜ਼ਿਆਦਾ। ਤੇ ਆਹ ਸਾਡੀ ਕੁਰਸੀ ਭਰੀ ਪਈ ਆ ਕੱਪੜਿਆਂ ਦੀ। ਇਹ ਅਸੀਂ ਨੇ ਕੱਲ੍ਹ ਧੋਤੇ ਸੀ ਸਾਰੇ, ਦੋ ਕੁਰਸੀਆਂ ਭਰੀਆਂ ਪਈਆਂ ਨੇ। ਇੱਧਰ ਨਵੇਂ ਨੇ ਜੀ, ਇੱਧਰ ਜਿਹੜੇ ਮੋਟੇ ਸਰਦੀ ਵਾਲੇ ਰੱਖਣੇ ਨੇ, ਇਹ ਨੇ। ਅੱਜ ਮੈਂ ਬਾਜ਼ਾਰ ਵਗ ਗਈ, ਬਸ ਮੈਨੂੰ ਟਾਈਮ ਹੀ ਨਹੀਂ ਲੱਗਿਆ। ਤੇ ਹੁਣ ਦੇਖਦੀ ਹਾਂ ਜਾਂ ਸਵੇਰੇ ਉਹ ਕਰਾਂਗੇ। ਤੇ ਆ ਪਿੰਦਰ ਗਿਆ ਸੀ ਭੂਆ ਜੀ ਨੂੰ ਛੱਡਣ। ਸਾਡੀ ਗੱਡੀ ਪਹਿਲੀ ਵਾਰ ਗਈ ਆ ਭੈਣੀ, ਸਾਲ ਸਵਾ ਸਾਲ ਹੋ ਗਿਆ। ਤੇ ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਭੂਆ ਨੇ ਲਿਫਾਫੇ 'ਚ ਪਾ ਕੇ ਧਰਤਾ। ਮੈਂ ਕਿਹਾ ਤੂੰ ਕਾਹਨੂੰ ਲਿਆਉਣਾ ਤੀ ਇਹ। ਗੱਡੀ ਨੂੰ ਦਿੱਤਾ ਖੇਸ। ਇਹ ਪਿਆਰ ਹੁੰਦਾ ਹੈ ਨਾ, ਕੋਈ ਆਪਾਂ ਦਿੱਤੇ ਲਏ ਤੋਂ ਵੱਡੇ ਨਹੀਂ ਹੁੰਦੇ, ਮਾਨ ਤਾਨ ਹੁੰਦਾ। ਪਰ ਅਸੀਂ ਤਾਂ ਹੁਣ ਇਹ ਕਿਉਂ ਅਸੀਂ ਨੇ ਗੱਡੀ ਦੇ ਡੱਬੇ ਡੁੱਬੇ ਦਿੱਤੇ ਨਹੀਂ, ਫਿਰ ਅਗਲੇ ਨੂੰ ਵੀ ਦੁੱਗਣਾ ਖਰਚਾ ਹੋ ਜਾਂਦਾ। ਤੇ ਵੈਸੇ ਸਾਡੀਆਂ ਮੈਨੂੰ ਕਮੈਂਟਾਂ ਦੇ ਵਿੱਚ ਬਹੁਤ ਸੋਹਣੇ ਕਮੈਂਟ ਆਏ ਵੀ ਤੁਹਾਡੀਆਂ ਭੂਆ ਜੀ ਵਰਗੀਆਂ ਸਭ ਦੀਆਂ ਭੂਆ ਜੀ ਹੋਣ। ਸਾਡੇ ਭੂਆ ਜੀ ਬਾਹਲੀਆਂ ਚੰਗੀਆਂ ਨੇ ਵਿਚਾਰੀਆਂ।
ਤੇ ਹੁਣ 5-6 ਦਿਨ ਲਾ ਗਈਆਂ ਉਹ। ਪਤਾ ਕੀ ਐਂ ਹੁੰਦਾ ਹੈ ਨਾ, ਜਦੋਂ ਆਪਾਂ ਪੇਕੇ ਜਾਂਦੇ ਹਾਂ ਸਾਰੀਆਂ ਭੈਣਾਂ ਦੇ, ਅਸੀਂ ਨੇ ਵੀ ਜੇ ਜਾਣਾ ਹੋਵੇ ਤਾਂ ਅਸੀਂ ਭੈਣਾਂ ਭੈਣਾਂ ਦੋਨੇ ਇੱਕ ਦੂਜੀ ਨੂੰ ਫੋਨ ਕਰਦੇ ਹਾਂ ਵੀ ਜੇ ਤੂੰ ਜਾਏਂਗੀ ਤਾਂ ਆਪਾਂ ਜਾਵਾਂਗੇ ਇਕੱਠੇ ਹੋ ਕੇ, ਹੈ ਨਾ, ਉੱਥੇ ਵਧੀਆ ਜੀਅ ਲੱਗ ਜਾਂਦਾ। ਤੇ ਨਹੀਂ ਤਾਂ ਫਿਰ ਇਕੱਲੇ ਇਕੱਲਿਆਂ ਦਾ ਜੀਅ ਨਹੀਂ ਲੱਗਦਾ। ਜਿਵੇਂ ਉਹ ਜਮਾ ਅੱਜ ਮੈਨੂੰ ਆਏ ਸੀ ਵੀ ਭੂਆ ਜੀ ਨੂੰ ਕਿਹਾ ਸੀ ਅਸੀਂ ਨੇ ਵੀ ਤੁਹਾਨੂੰ ਭੈਣੀ ਵਾਲਿਆਂ ਨੂੰ ਵੀ ਤੁਹਾਨੂੰ ਸ਼ਾਮ ਨੂੰ ਛੱਡ ਆਉਣਗੇ, ਇਹਨਾਂ ਨੂੰ ਪਿੰਦਰ ਹੋਣਾਂ ਨੂੰ ਕੰਮ ਸੀ। ਕਹਿੰਦੀ ਨਹੀਂ ਸ਼ਾਮ ਨੂੰ ਨਹੀਂ, ਫਿਰ ਉਹਨਾਂ ਨੂੰ ਐਂ ਹੋ ਗਿਆ ਵੀ ਛੋਟੀ ਭੂਆ ਜੀ ਪਹਿਲਾਂ ਜਾਣਗੇ, ਫਿਰ ਮੇਰਾ ਜੀਅ ਨਹੀਂ ਲੱਗਣਾ। ਤਾਂ ਕਰਕੇ ਹੈ ਨਾ ਕਿੰਨਾ ਆਪਾਂ ਨੂੰ ਐਂ ਹੁੰਦਾ ਵੀ ਭੈਣਾਂ ਭੈਣਾਂ ਇਕੱਠੀਆਂ ਜਾਈਏ, ਇਕੱਠੀਆਂ ਆਈਏ ਪੇਕੇ, ਵਧੀਆ ਜੀਅ ਲੱਗਿਆ ਸੀ 5-6 ਦਿਨ ਲਾ ਕੇ। ਚਲੋ ਵਧੀਆ ਜੀ, ਹੈ ਨਾ। ਤੇ ਜਿਨ੍ਹਾਂ ਦੇ ਘਰੇ ਸਰਦਾ ਵਰਦਾ ਲਾਉਂਦੇ, ਮੈਨੂੰ ਤਾਂ ਐਂ ਲੱਗਦਾ ਵੀ ਅਸੀਂ ਵੀ ਕਦੇ 5-6 ਦਿਨ ਲਾ ਆਵਾਂਗੇ, ਸਾਡੇ ਤਾਂ ਜ਼ਿੰਮੇਵਾਰੀਆਂ ਹੀ। ਵੈਸੇ ਜ਼ਿੰਮੇਵਾਰੀਆਂ ਤਾਂ ਉਹਨਾਂ ਦੀਆਂ ਵੀ ਤੀ, ਚੱਲ ਹੁਣ ਉਹ ਵੱਡੇ ਹੋ ਗਏ ਹੈ ਨਾ, ਉਹਨਾਂ ਦੇ ਬੱਚੇ ਵਿਆਹੇ ਗਏ, ਵਧੀਆ ਸੁੱਖ ਨਾਲ ਪੋਤੇ ਪੋਤੀਆਂ ਵਾਲੀਆਂ ਨੇ, ਚੱਲ ਹੁਣ ਸਰਦਾ। ਕਦੇ ਪਰਮਾਤਮਾ ਮੈਨੂੰ ਵੀ, ਮੈਂ ਤਾਂ ਹੁਣ ਤਰਸੀ ਪਈ ਹਾਂ 5-6 ਦਿਨ ਲਾਉਣ ਨੂੰ, ਭੱਜੇ ਭੱਜੇ ਉਰੋਂ ਕੰਮ ਕਰਕੇ ਇੱਕ ਦਿਨ ਜਾਂਦੀ ਹਾਂ, ਦੂਜੇ ਦਿਨ ਤੜਕੇ ਫੇਰ ਟੈਨਸ਼ਨ ਹੋ ਜਾਂਦੀ ਹੈ ਵੀ ਘਰੇ ਝਾੜੂ ਪੋਚਾ ਪਿਆ ਹੋਊਗਾ, ਕਿੰਨਾ ਕੰਮ ਵੱਧ ਗਿਆ ਹੋਊ ਆਉਂਦਿਆਂ ਨੂੰ। ਚਾਹੇ ਸਰਦਾਰ ਜੀ ਪਤਾ ਉਹ ਮੱਝਾਂ ਮੱਝਾਂ ਦਾ ਕਰ ਲੈਂਦੇ ਨੇ, ਤੇ ਵੀ ਫਿਰ ਹੈ ਨਾ ਰਸੋਈ 'ਚ ਭਾਂਡਾ ਟੀਂਡਾ ਬਹੁਤ ਕੰਮ ਵੱਧ ਜਾਂਦਾ, ਫਿਰ ਆ ਕੇ ਉਦੋਂ ਔਖਾ ਹੋ ਜਾਂਦਾ ਵੀ ਹੁਣ ਫੇਰ ਆ ਕੇ ਓਨਾ ਕਰੀਏ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਤਾਂ ਕਰਕੇ ਤੇ ਮੈਨੂੰ ਭੂਆ ਜੀ ਇੱਕ ਨਿਸ਼ਾਨੀ ਦੇ ਗਏ ਜਾਂਦੇ ਜਾਂਦੇ, ਮੱਠੀਆਂ ਬਣਾਉਂਦੇ, ਇਹ ਨਾ ਗੁਰਦੁਆਰੇ ਬਣਾਉਂਦੇ ਸੀ ਵਿਚਾਰੇ, ਮੇਰੀ ਬਾਂਹ 'ਤੇ ਤੇਲ ਪੈ ਗਿਆ, ਇੰਨਾ ਜ਼ਿਆਦਾ ਮੱਚਿਆ ਪਿਆ ਇੱਥੇ ਦਾਗ ਪੈ ਗਿਆ। ਮੈਂ ਕਿਹਾ ਇਹ ਅਸੀਂ ਯਾਦ ਰੱਖਾਂਗੇ ਵੀ ਇਹ ਸਾਡੀ ਨਿਸ਼ਾਨੀ ਹੈ ਮੇਰੀ, ਵੀ ਅਸੀਂ ਗੁਲਗੁਲੇ ਤੇ ਮੱਠੀਆਂ ਲਹਾਈਆਂ ਦੀ ਭੂਆ ਜੀ ਤੋਂ, ਉਹਦੇ ਨਾਲ ਉਹ ਨਿਸ਼ਾਨੀ ਹੈ, ਇਹ ਯਾਦ ਰਹੂਗੀ। ਪਿਆ ਤਾਂ ਥੋੜ੍ਹਾ ਜਿਹਾ ਤੀ, ਪਤਾ ਨਹੀਂ ਕਿਉਂ ਬਾਅਦ ਨੂੰ ਸ਼ਾਮ ਜੇ ਨੂੰ ਇਹ ਬਾਹਲਾ ਹੀ ਜ਼ਿਆਦਾ ਹੋ ਗਿਆ, ਇੰਨਾ ਜ਼ਿਆਦਾ ਮੈਂ ਤਾਂ ਬਾਅਦ 'ਚੋਂ ਦੇਖਿਆ। ਤੇ ਚਲੋ ਜੀ, ਮੈਨੂੰ ਬੈਠੀ ਬੈਠੀ ਨੂੰ ਪਤਾ ਨਹੀਂ ਇੱਕਦਮ ਚੱਕਰ ਜਿਹਾ ਆ ਗਿਆ, ਹੋ ਗਈ ਅੱਖਾਂ ਮੂਹਰੇ ਹਨੇਰੀ ਜਿਹੀ ਆ ਜਾਂਦੀ ਹੈ। ਪਤਾ ਨਹੀਂ ਇਸ ਵਾਰ ਤਾਂ ਹਜੇ ਮਾਰਚ ਚੱਲ ਰਿਹਾ, ਇੰਨੀ ਧੁੱਪ ਗਰਮੀ ਨਾਲ ਪਤਾ ਨਹੀਂ ਕੀ ਬਣੂਗਾ। ਇੰਨੀ ਗਰਮੀ ਅੱਜ ਵੀ 35-36% ਜਿਹੜਾ ਹੈਗਾ ਤੀ ਟੈਂਪਰੇਚਰ ਹੋਇਆ ਪਿਆ ਵੀ ਅੱਗੇ ਜੂਨ ਜੁਲਾਈ ਦੇ ਵਿੱਚ ਕੀ ਬਣੂਗਾ। ਤੇ ਇੰਨਾ ਜ਼ਿਆਦਾ ਹੁਣ ਮੈਂ ਧੁੱਪੇ ਗੇੜਾ ਦੇ ਆਈ, ਬਸ ਅੱਖਾਂ ਮੂਹਰੇ ਹੋਰ ਹੀ ਹਨੇਰੀ ਜਿਹੀ ਆ ਗਈ। ਤਾਂ ਕਰਕੇ ਕਿੰਨਾ ਗਰਮੀ ਕਿਵੇਂ ਕੱਢਾਂਗੇ, ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਮੈਨੂੰ ਤਾਂ ਇਹੀ ਟੈਨਸ਼ਨ ਲੱਗੀ ਪਈ ਆ ਵੀ ਸਾਡਾ ਰੋਜ਼ ਦਾ ਇੱਕ ਗੇੜਾ ਬਾਜ਼ਾਰ ਦਾ ਅਸੀਂ ਕਿਵੇਂ ਲਾਇਆ ਕਰਾਂਗੇ। ਪਤਾ ਕੀ ਹੈ, ਸ਼ਾਮ ਨੂੰ ਵੀ ਨਹੀਂ ਜਾ ਕੇ ਸਾਡਾ ਕੰਮ ਸੈੱਟ ਆਉਂਦਾ ਜੀ। ਸ਼ਾਮ ਨੂੰ ਸਾਡੇ ਸਾਰਾ ਮੱਝਾਂ ਦਾ, ਰੋਟੀ ਪਾਣੀ ਦਾ ਸਾਰਾ ਕੰਮ ਲੇਟ ਹੋ ਜਾਂਦਾ। ਪਤਾ ਨਹੀਂ ਲੇਟ ਜੇ ਕੰਮ 'ਤੇ ਮੈਨੂੰ ਘਬਰਾਹਟ ਹੁੰਦੀ ਹੈ, ਮੈਨੂੰ ਬਹੁਤ ਔਖਾ ਹੋ ਜਾਂਦਾ ਲੇਟ ਹੋਇਆ ਹੋਇਆ ਕੰਮ ਕਰਨਾ। ਤੇ ਦਿਨ 'ਚ ਐਂ ਵੀ ਹੁਣ ਜਿਵੇਂ ਅਸੀਂ ਹੁਣ ਬਾਜ਼ਾਰ ਜਾਏ, ਮੈਂ ਆ ਕੇ 3 ਵਜੇ ਘੰਟਾ ਆਰਾਮ ਕਰ ਲਿਆ, 4 ਵਜੇ ਮੱਝਾਂ ਬੰਨ੍ਹ ਲਈਆਂ, ਉਦੋਂ ਬਾਅਦ ਚੱਲ ਫਿਰ ਆਪਣਾ ਜਿਹੜਾ ਹੋਰ ਛੋਟੇ ਮੋਟੇ ਕੰਮ ਹੁੰਦੇ ਨੇ ਉਹ ਨਿਬੜ ਜਾਂਦੇ ਨੇ, ਸੈਟਿੰਗ ਬਣ ਜਾਂਦੀ ਹੈ। ਪਰ ਦੁਪਹਿਰੇ ਦੁਪਹਿਰੇ ਇੰਨੀ ਧੁੱਪ 'ਚ ਲੋਚ ਤਾਂ ਜਾਣਾ ਵੀ ਔਖਾ ਹੈ ਨਾ, ਟੈਨਸ਼ਨ ਹੋਈ ਪਈ ਹੈ ਵੀ ਗਰਮੀ ਇਸ ਵਾਰ ਐਂ ਲੱਗਦਾ ਵੀ ਬਹੁਤ ਜ਼ਿਆਦਾ ਵਧੂਗੀ। ਤੇ ਚਲੋ ਜੀ, ਤੇ ਮੇਰਾ ਤਾਂ ਇੱਕ ਅੱਜ ਹੋਰ ਕੰਮ ਵਧਾਤਾ। ਮੈਂ ਤਾਂ ਹਜੇ ਐਂ ਸੋਚ ਰਹੀ ਸੀ ਵੀ ਜੇ ਮੈਨੂੰ ਇੱਥੇ ਬੁਟੀਕ ਵਾਲੇ 'ਚ ਮੇਰੇ 'ਚ ਏਸੀ ਲੱਗ ਜੇ ਤਾਂ ਚੰਗੀ ਗੱਲ ਹੈ। ਜੇ ਆਪਾਂ ਪੱਖਾ ਲਾ ਕੇ ਵੀਡੀਓ ਬਣਾਉਂਦੇ ਹਾਂ ਤਾਂ ਜੀ ਉਹ ਸ਼ੈਂ ਸ਼ੈਂ ਕਰਦਾ, ਆਵਾਜ਼ ਆਉਂਦੀ ਹੈ ਪੱਖੇ ਦੀ, ਤੇ ਜੇ ਬਿਨਾਂ ਪੱਖੇ ਤੋਂ ਸਾਹ ਨਿਕਲਣ ਵਾਲੇ ਹੋ ਜਾਂਦੇ ਨੇ ਗਰਮੀ 'ਚ, ਹੈ ਨਾ।
ਤੇ ਅੱਜ ਮੈਂ ਪਹਿਲਾਂ ਮੈਂ ਤਾਂ ਭੁੱਲੇ ਹੀ, ਸਰਦਾਰ ਜੀ ਨੂੰ ਕੱਲ੍ਹ ਫੜਾਇਆ ਸੀ ਗ੍ਰਾਈਂਡਰ, ਹੈਂਡ ਗ੍ਰਾਈਂਡਰ, ਜਿਹਦੇ ਨਾਲ ਆਪਾਂ ਚਟਣੀ ਜਾਂ ਮਸਾਲਾ ਕੁੱਟਦੇ ਹਾਂ ਜੀ, ਅਸੀਂ ਲੱਸੀ ਵਗੈਰਾ ਵੀ ਉਹਦੇ ਨਾਲ ਹੀ ਬਣਾ ਲੈਂਦੇ ਹਾਂ। ਉਹ ਵਿਚਾਰਾ 2-3 ਮਹੀਨਿਆਂ ਬਾਅਦ ਅਸੀਂ ਫੜਾਏ ਆਉਂਦੇ ਤੇ ਉਹ ਹਰ ਮਹੀਨੇ 70 ਰੁਪਏ ਲੈ ਲੈਂਦੇ ਤੇ ਸਾਨੂੰ ਸਮਾਰ ਕੇ ਦੇ ਦਿੰਦੇ, 3 ਕੁ ਮਹੀਨੇ ਕੱਢ ਜਾਂਦੇ, 20 ਕੁ ਰੁਪਏ ਮਹੀਨਾ ਕਪੈਸਿਟੀ ਚੱਲ ਜਾਂਦੀ ਸੀ ਉਹਦੀ। ਕੱਲ੍ਹ ਉਹ ਕਹਿੰਦੇ ਵੀ ਇਹ ਤਾਂ ਮੋਟਰ ਮੱਚ ਗਈ, ਹੁਣ ਉਹਨਾਂ ਨੇ ਜਮੀ ਹੱਥ ਖੜੇ ਕਰਤੇ। ਮੈਂ ਅੱਜ ਗਈ ਤੀ ਲੈ, ਮੈਂ ਉੱਥੇ ਭੁੱਲੇ ਹੀ ਜਾ ਲਿਆਉਣੇ, ਕੀ ਕਰੀਏ, ਕੰਮ ਹੀ ਨਿੱਕੇ ਨਿੱਕੇ ਇੰਨੇ ਜ਼ਿਆਦਾ ਹੋ ਜਾਂਦੇ ਨੇ। ਇੱਕ ਹੁਣ ਧੁੱਪ ਜੀ ਪੈਣ ਲੱਗੀ, ਦੁਬਾਰਾ ਮੁੜ ਕੇ ਫੇਰ ਜਾ ਹੀ ਨਹੀਂ ਗਿਆ ਉੱਧਰ ਨੂੰ। ਮੈਂ ਕਿਹਾ ਚੱਲ ਕੱਲ੍ਹ ਨੂੰ ਸਹੀ ਹੈ ਨਾ, ਜਾਂ ਸਰਦਾਰ ਜੀ ਨੂੰ ਫੋਨ ਕਰ ਦਾਂਗੇ। ਉਹਨਾਂ ਦੇ ਵੀ ਆਉਂਦੇ ਆਉਂਦੇ ਵਿਚਾਰਿਆਂ ਦੇ ਪਹਿਲਾਂ ਉਹ ਡਾਈ ਵਾਲੇ ਕੋਲੇ ਜਾਣਗੇ, ਜਿਹੜੇ ਦੁਪੱਟੇ ਡਾਈ ਹੋਏ ਹੁੰਦੇ ਨੇ ਉਹ ਫੜਦੇ ਨੇ। ਉਸ ਤੋਂ ਬਾਅਦ ਉਹ ਜਾਂਦੇ ਨੇ ਟੇਲਰ ਕੋਲੇ, ਜਿਹੜਾ ਵੀ ਕੁਛ ਉਹਨਾਂ ਕੋਲੇ ਬਣਿਆ ਹੁੰਦਾ, ਲੜ ਲੁੜ ਕੇ ਬਣਾਇਆ ਹੁੰਦਾ, ਤਾਂ ਉਹ ਟੇਲਰ ਕੋਲੋਂ ਚੱਕ ਕੇ ਲਿਆਉਂਦੇ ਨੇ ਆਉਂਦਿਆਂ ਨੂੰ। ਫੇਰ ਇਹ ਨਹੀਂ ਪਤਾ ਕੱਪੜੇ ਵਾਲੀ ਦੁਕਾਨ 'ਤੇ ਭੇਜਦੇ ਵੀ ਉੱਥੋਂ ਆਹ ਸੂਟ ਚੱਕ ਲਿਓ। ਉਹਨਾਂ ਦਾ ਵੀ ਆਉਂਦਿਆਂ ਦਾ ਕੰਮ। ਉਹ ਕਹਿੰਦੇ ਤੇ ਕੱਲ੍ਹ ਕਹਿੰਦੇ ਮੈਂ ਕਦੇ ਨਹੀਂ ਖਾਲੀ ਮੁੜਿਆ, ਰੋਜ਼ ਇੱਕ ਦੋ ਲਿਫਾਫੇ ਹੁੰਦੇ ਹੁੰਦੇ ਨੇ। ਮੈਂ ਕਿਹਾ ਚੱਲ ਹੁਣ ਸਾਨੂੰ ਮੈਨੂੰ ਇਸ ਤੋਂ ਬਾਅਦ ਬਾਹਲਾ ਔਖਾ ਹੋ ਜੂ ਸੀਜ਼ਨ ਦੇ ਵਿੱਚ, ਉਹ ਤਾਂ ਰਾਤ ਨੂੰ ਆਇਆ ਕਰਨਗੇ, ਫਿਰ ਸਾਰਾ ਕੰਮ ਮੇਰੇ ਸਿਰ 'ਤੇ ਹੋ ਜੂਗਾ। ਮੈਨੂੰ ਤਾਂ ਟੈਨਸ਼ਨ ਹੋਈ ਪਿਆ ਹੁਣ। ਇੱਕ ਹੁਣ ਆਪਦਾ ਹੈ ਨਾ ਇੰਨੀ ਹਿੰਮਤ ਜੀ ਨਹੀਂ ਹੁੰਦੀ ਵੀ ਆਥਣ ਤੜਕੇ ਜਾਂ ਵੀ ਸਾਰਾ ਕੰਮ ਕਰੀ ਜਾਈਏ, ਪਤਾ ਨਹੀਂ ਕਿਉਂ ਸਰੀਰ ਜਾ ਕੰਡਮ ਹੋਇਆ ਪਿਆ ਬਸ ਪਤਾ ਹੀ ਹੈ ਵੀ ਜਦੋਂ 40 ਦੇ ਹੋ ਗਏ ਫਿਰ ਤਾਂ ਟਾਈਮ ਪਾਸ ਹੀ ਹੁੰਦਾ ਹੁੰਦਾ ਹੈ ਨਾ। ਬਸ ਮੈਂ ਇੱਕ ਸਾਲ ਨੂੰ ਹੋ ਜੂੰਗੀ 40 ਦੀ, ਪਹਿਲੀ ਸਰੀਰ ਸਾਥ ਛੱਡੀ ਜਾਂਦਾ। ਇੱਕ ਮੈਨੂੰ ਤੁਹਾਨੂੰ ਪਤਾ ਵੀ ਪਹਿਲਾਂ ਮੇਰੀ ਲੱਤ ਦੁਖਦੀ ਤੀ, ਪਹਿਲਾਂ ਢੂਹੀ ਦੁਖਦੀ ਤੀ, ਕੋਈ ਨਾ ਕੋਈ ਥੋੜ੍ਹੀ ਮੋਟੀ ਪ੍ਰੋਬਲਮ ਚੱਲਦੀ ਰਹਿੰਦੀ ਹੈ, ਥੋੜ੍ਹੀ ਮੋਟੀ ਕਦੇ ਕਦੇ ਧੜਕਣਾ ਵੱਧ ਜਾਂਦੀ ਹੈ, ਤਾਂ ਕਰਕੇ ਔਖਾ ਹੋ ਜਾਂਦਾ। ਤੇ ਚਲੋ ਜੀ, ਹੁਣ ਭੂਆ ਜੀ ਆਪਣੀਆਂ ਬਾਗੀਆਂ ਅੱਜ ਸੁੰਨ ਸਰਾਏ ਹੋ ਪਈ ਆ ਵਿਚਾਰੀਆਂ। ਅੱਗੇ ਦੋਨੇ ਮਗਰ ਮੂਹਰੇ ਕਦੇ ਕਿਸੇ ਦੇ ਘਰੇ ਜਾ ਵੜੇ, ਕਦੇ ਕਿਸੇ ਦੇ ਘਰੇ ਆਏ ਫਿਰਦੇ ਰਹਿੰਦੇ। ਤੇ ਹੁਣ ਆਪਾਂ ਇੱਕ ਭੂਆ ਜੀ ਦਾ ਸੂਟ ਸਿਉਂ ਕੇ ਪਾ ਕੇ ਲੈ ਗਏ, ਦੂਜੇ ਵਿਚਾਰੇ ਐਂ ਲੈ ਗਏ ਨਾਲ। ਤੇ ਹੁਣ ਆਪਾਂ ਕਰਦੇ ਹਾਂ ਸੈਟਿੰਗ ਸੂਟਾਂ ਦੀ। ਅੱਜ ਸਵੇਰੇ ਮੈਂ ਪਾਰਸਲ ਕੱਢਣੇ ਨੇ। ਅੱਜ ਵਾਲੀ ਵੀਡੀਓ ਜਿਹੜੀ ਸਵੇਰੇ ਆਰ ਕੇ ਬੁਟੀਕ ਤੇ ਅਪਲੋਡ ਹੋ ਗਈ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਸੂਟ ਉਹ ਲੈਣੇ ਨੇ ਜੀ, ਪਲੇਨ ਫੈਬਰਿਕ ਬਹੁਤ ਸੋਹਣੀ ਆ ਗਈ, ਤਾਂ ਤੁਸੀਂ ਉੱਥੋਂ ਸਕਰੀਨਸ਼ਾਟ ਲੈ ਲਿਓ। ਮੈਂ ਕੋਸ਼ਿਸ਼ ਕਰਦੀ ਹਾਂ ਵੀ ਤੁਹਾਨੂੰ ਮੈਂ ਇਸੇ ਬਲੌਗ ਦੇ ਵਿੱਚ ਵੀ ਦਿਖਾ ਦਾਂ ਕਲਰ, ਕਿਉਂ ਥੋੜ੍ਹਾ ਜਿਹਾ ਭੈਣਾਂ ਦਾ ਬਲੌਗ ਤੇ ਇੰਟਰਸਟਿੰਗ ਜ਼ਿਆਦਾ ਹੁੰਦਾ। ਇਹ ਆ ਗਿਆ ਜੀ ਟੂ ਟੋਨ ਦਾ ਕਾਟਨ ਆ ਗਈ ਗਰਮੀ ਦੇ ਵਿੱਚ। ਇਹਦੇ ਵੀ ਜਿਵੇਂ ਪਹਿਲਾਂ ਤਾਂ ਕੱਲਾ ਸਰਦੀ ਦੇ ਵਿੱਚ ਹੈ ਨਾ ਟੂ ਟੋਨ ਸਿਲਕ ਪਸ਼ਮੀਨਾ ਆਇਆ ਸੀ, ਇਹਦੇ ਇਸ ਤਰ੍ਹਾਂ ਦੋਨੇ ਪਾਸੇ ਬਹੁਤ ਸੋਹਣੀ, ਬਹੁਤ ਸੋਹਣੇ ਕਲਰ ਨੇ, ਪੰਜ ਕਲਰ ਮਿਲਣਗੇ ਇਹਦੇ ਵਿੱਚ। ਦੇਖੋ ਜੀ, ਇਹ ਵਾਲਾ ਇਸ ਤਰ੍ਹਾਂ ਦਾ ਪਿਸਤਾ ਕਲਰ ਹੈ, ਗ੍ਰੀਨ ਜਾਂ ਇਹ ਵਾਲਾ ਇਸ ਤਰ੍ਹਾਂ ਦਾ ਗ੍ਰੀਨ ਜਿਹਾ ਕਲਰ ਹੈ ਜੀ। ਇਹ ਹੈਗਾ ਲਾਈਟ ਪਿੰਕ ਕਲਰ, ਇਹ ਵਾਲਾ ਪਿਸਤਾ ਕਲਰ ਆ ਜਾਏਗਾ, ਇਹ ਵਾਲਾ ਹੈਗਾ ਬਾਵਾ ਕਲਰ ਬੋਲਦੇ ਨੇ ਜਿਹਨੂੰ, ਤੇ ਇਹ ਵਾਲਾ ਹੈਗਾ ਪਰਪਲ ਕਲਰ। ਇਹਦਾ ਤੇ ਤੁਸੀਂ ਪ੍ਰੋਪਰ ਡਿਟੇਲ ਵੀਡੀਓ ਦੇਖਣੀ ਹੈ ਜੀ ਸਹੀ ਸਾਰਾ, ਤਾਂ ਅੱਜ ਸਵੇਰੇ ਆਰ ਕੇ ਬੁਟੀਕ ਤੇ 27, ਅੱਜ ਕਿੰਨੀ ਤਰੀਕ ਹੋ ਗਈ, ਮੈਂ ਉਹ ਤੇ ਪਤਾ ਨਹੀਂ ਕਿੰਨੀ ਪਾਈ ਹੈ, 27 ਤਰੀਕ ਹੈ, ਹਾਂ ਸੌਰੀ, 27 ਤਰੀਕ ਸਵੇਰੇ ਵੀਡੀਓ ਅਪਲੋਡ ਹੋ ਚੁੱਕੀ ਜੀ। ਉੱਥੋਂ ਤੁਸੀਂ ਪੂਰੀ ਡਿਟੇਲ ਲੈ ਕੇ ਸੂਟਾਂ ਦੀ ਆਪਣੀ ਤਾਂ ਤੁਸੀਂ ਆਪਣੇ ਸੂਟ ਬੁੱਕ ਕਰ ਸਕਦੇ ਹੋ। ਚਲੋ ਜੀ, ਹੋਰ ਸੋਹਣੇ ਸੋਹਣੇ ਪ੍ਰਿੰਟ ਤੁਸੀਂ ਸਾਰੀਆਂ ਵੀਡੀਓ ਦੇਖ ਕੇ ਬੁੱਕ ਕਰ ਲਓ। ਬਹੁਤ ਸੋਹਣੇ ਕਲਰ ਪ੍ਰਿੰਟ ਆਏ ਪਏ ਨੇ ਤੇ ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਮੇਰਾ ਫਿਰ ਤੋਂ thank you, ਧੰਨਵਾਦ ਜੀ। ਮੇਰੇ ਦੋਨੇ ਚੈਨਲਾਂ ਨੂੰ ਇੰਨੀ ਸੋਹਣੀ ਸਪੋਰਟ ਕਰ ਰਹੇ ਨੇ ਮੇਰੇ ਵਿਊਅਰਸ, ਹੋਰ ਵੀ thank you ਜੀ। ਤੁਹਾਡਾ ਰਿਕਵੈਸਟ ਹੈ, ਅੱਗੇ ਤੋਂ ਅੱਗੇ ਹੋਰ ਸ਼ੇਅਰ ਕਰੋ ਤਾਂ ਕਿ ਹਰ ਇੱਕ ਭੈਣ ਕੋਲੇ ਨਾਰਮਲ ਰੇਂਜ ਦੇ ਬਹੁਤ ਸੋਹਣੇ ਬ੍ਰਾਂਡ ਦੇ ਸੂਟ ਮਿਲ ਜਾਣ। ਸਾਰੀ ਭੈਣਾਂ ਆਪਣੇ ਬਜਟ ਦੇ ਵਿੱਚ ਰਹਿਣ ਵਾਲੇ ਸੂਟ ਸਾਤੋਂ ਲੈ ਸਕਣ ਤੇ ਹੈ ਨਾ, ਸਭ ਦਾ ਜੀ ਕਰਦਾ ਹੁੰਦਾ ਵੀ ਆਪਾਂ ਵਧੀਆ ਤੋਂ ਵਧੀਆ ਚੀਜ਼ ਪਾਈਏ, ਪਰ ਆਪਾਂ ਨੂੰ ਆਪਣੇ ਬਜਟ ਦੇ ਹਿਸਾਬ ਨਾਲ ਰਹਿਣਾ ਪੈਂਦਾ ਹੈ ਨਾ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।